ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ SATGURU RAVIDASS DHAM ਪ੍ਰਬੰਧਕ ਕਮੇਟੀ ਦੇ ਵੱਲੋਂ ਨਗਰ ਦੇ ਸਾਥ ਔਰ ਸਹਿਯੋਗ ਦੇ ਨਾਲ ਰਵਿਦਾਸੀਆ ਧਰਮ ਦੇ ਪਹਿਲੇ ਸ਼ਹੀਦ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ SATGURU RAVIDASS DHAM ਵਿਖੇ ਮਨਾਇਆ ਗਿਆ, ਜੋ 25 ਮਈ 2009 ਨੂੰ ਉਹਨਾਂ ਦਹਿਸ਼ਤਗਰਦ ਲੋਕਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਣੀ ਦੇ ਪ੍ਰਚਾਰ ਪ੍ਰਸਾਰ ਨੂੰ ਰੋਕਣ ਵਾਸਤੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਉੱਪਰ ਗੋਲੀਆਂ ਚਲਾਈਆਂ, ਜਿਸ ਵਿੱਚ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਸਾਡੇ ਤੋਂ ਸਰੀਰਕ ਤੌਰ 'ਤੇ ਦੂਰ ਹੋ ਗਏ। ਅਸੀਂ ਅੱਜ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ SATGURU RAVIDASS DHAM ਵਿਖੇ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਠੰਡੇ ਮਿੱਠੇ ਜਲ ਦੀ ਛਬੀਲ ਤੇ ਲੰਗਰ ਭੰਡਾਰੇ ਲਗਾ ਕੇ ਉਹਨਾਂ ਨੂੰ ਯਾਦ ਕੀਤਾ। ਔਰ ਅਸੀਂ NRI ਭਰਾਵਾਂ ਔਰ ਸਾਡੇ 22 ਲਾਈਵ ਔਰ ਜੋਗਰਾਜ YRS channel, Ravidassia ਸਮਾਜ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਾਡੇ ਕੋਲ ਆਏ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਔਰ ਪ੍ਰਸਾਰ ਨੂੰ ਵਰਲਡ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਵਾਲਾ ਜੋ ਯੋਗਦਾਨ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਨੇ ਸਾਨੂੰ ਇੱਕ ਸੁਪਨਾ ਦਿੱਤਾ ਸੀ, ਉਸ ਨੂੰ ਲੈ ਕੇ ਚੱਲੇ ਹੋਏ ਹਾਂ। ਅਸੀਂ SATGURU RAVIDASS DHAM ਪ੍ਰਬੰਧਕ ਕਮੇਟੀ ਦੇ ਵੱਲੋਂ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੋ ਬੋਲੇ ਸੋ ਨਿਰਭੈ, ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੋ ਬੋਲੇ ਸੋ ਨਿਰਭੈ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ।
ਜੈ। ਜੈ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਕਰਦਾ ਨਿਤ ਦੀਦਾਰੇ, ਕਰਦਾ ਨਿਤ ਦੀਦਾਰੇ ਰੱਬ ਦਿਆਂ ਸੰਤਾਂ ਦੇ। ਜਾਵਾਂ ਨਿਤ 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 ਜਾਵਾਂ ਨਿਤ ਨਿਤ ਮੈਂ ਬਲਿਹਾਰੇ ਰੱਬ ਦਿਆਂ ਸੰਤਾਂ ਦੇ। ਓ ਜਾਵਾਂ ਨਿਤ ਨਿਤ ਮੈਂ ਬਲਿਹਾਰੇ ਰੱਬ ਦਿਆਂ ਸੰਤਾਂ ਦੇ।
ਓ ਜਾਵਾਂ ਨਿਤ ਨਿਤ ਮੈਂ ਬਲਿਹਾਰੇ ਰੱਬ ਦਿਆਂ ਸੰਤਾਂ ਦੇ। ਓ ਜਾਵਾਂ ਨਿਤ ਨਿਤ ਮੈਂ ਬਲਿਹਾਰੇ ਰੱਬ ਦਿਆਂ ਸੰਤਾਂ ਦੇ।
ਉਹ ਸਦਾ ਵਸਦੇ ਰਹਿਣ ਦੁਬਾਰੇ, ਵਸਦੇ ਰਹਿਣ ਦੁਬਾਰੇ ਰੱਬ ਦਿਆਂ ਸੰਤਾਂ ਦੇ। ਜਾਵਾਂ ਨਿਤ ਨਿਤ ਮੈਂ ਬਲਿਹਾਰੇ ਰੱਬ ਦਿਆਂ ਸੰਤਾਂ ਦੇ। ਓ ਜਾਵਾਂ ਨਿਤ ਨਿਤ ਮੈਂ ਬਲਿਹਾਰੇ ਰੱਬ ਦਿਆਂ।
ਓ ਜਾਵਾਂ
ਨਿਤ ਨਿਤ ਮੈਂ ਬਲਿਹਾਰੇ ਰੱਬ ਦੇ ਸੰਤਾਂ ਦੇ। ਸਾਧ ਸੰਗਤ ਜੀਓ, ਜਦੋਂ ਕਿਤੇ ਆਪਾਂ ਨੂੰ ਕਿਤੇ ਜਾਣਾ ਹੋਵੇ ਤੇ ਸਾਨੂੰ ਨਕਸ਼ੇ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਆਪਾਂ ਜਾਣਾ ਕਿੱਥੇ ਹੈ। ਸਤਿਗੁਰ ਸਵਾਮੀ ਰਾਮਾਨੰਦ ਜੀ ਮਹਾਰਾਜ ਸਾਨੂੰ ਨਕਸ਼ਾ ਦੇ ਕੇ ਗਏ ਨੇ, ਨਕਸ਼ਾ ਦੇ ਕੇ ਗਏ ਨੇ। ਇੱਕ।